ਤਸਵੀਰਾਂ ਨੇ ਪਿੰਡ ਬਾਦਲ ਦੀਆਂ, ਜਿੱਥੇ ਕਿ ਸਾਬਕਾ ਮੁੱਖ ਮੰਤਰੀ ਦੇ ਪਿੰਡ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚ ਰਹੇ ਨੇ। ਤਾਂ ਉਸ ਤੋਂ ਬਾਅਦ ਦੀਆਂ ਤਸਵੀਰਾਂ ਨੇ। ਤਾਂ ਦੇਖੋ, ਜਿਹੜੇ ਵੀਆਈਪੀ ਕਲਚਰ ਦੀ ਗੱਲ ਕਰਨ ਵਾਲੇ ਸੀਗੇ, ਤਾਂ ਅੱਜ ਵੀਆਈਪੀ ਕਲਚਰ ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰ੍ਹਾਂ ਦਾ ਵੀਆਈਪੀ ਕਲਚਰ ਹੈ। ਤਾਂ ਲਗਾਤਾਰ ਵੀਆਈਪੀ ਕਲਚਰ ਦੇ ਕਹਿੰਦੇ ਸੀਗੇ ਕਿ ਜਿਹੜੇ ਪੁਰਾਣੇ ਮੁੱਖ ਮੰਤਰੀ ਨੇ, ਉਹਨਾਂ ਦੇ ਨਾਲ ਸੌ ਸੌ ਦੋ ਸੌ ਗੱਡੀ ਦਾ ਕਾਫਲਾ ਜਿਹੜਾ ਇਹ ਚੱਲਦਾ। ਤਮਾਮ ਤਸਵੀਰਾਂ ਨੇ ਇਹ, ਤੇ ਤਸਵੀਰਾਂ ਦੇਖੋ ਕਿਸ ਤਰ੍ਹਾਂ ਜਿਹੜਾ ਕਾਫਲੇ ਦਿਖਾ ਦਿੰਦੇ ਆ ਤੁਹਾਨੂੰ, ਜਿੰਨੇ ਜਿਹੜੇ ਵੀ ਪੰਜ ਪੰਜ ਜ਼ਿਲ੍ਹਿਆਂ ਦੀ ਜਿਹੜੀ ਫੋਰਸ ਹੈ ਜਾਂ ਪੁਲਿਸ ਮੁਲਾਜ਼ਮ, ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਉਹ ਇੱਕ ਫਾਈਲ ਉੱਤੇ ਚੜੇ ਹੋਏ ਨੇ ਕਿ ਕਦ ਤੱਕ ਸੀਐਮ ਸਾਹਿਬ ਆਉਣਗੇ ਤੇ ਸਾਡੀ ਜਾਨ ਛੁੱਟੇ। ਤਾਂ ਇਹ ਨੇ ਪੰਜਾਬ ਦੇ ਹਾਲਾਤ, ਤੇ ਤੁਹਾਨੂੰ ਪੰਜਾਬ ਦੇ ਹਾਲਾਤ ਦਿਖਾ ਰਹੇ, ਤੁਸੀਂ ਮੇਰੇ ਸਾਹਮਣੇ ਹੀ ਦੇਖ ਰਹੇ ਹੋ। ਪੰਜਾਹ ਤੋਂ ਜਿਹੜੇ ਸੱਠ ਮੁਲਾਜ਼ਮ ਹੈ, ਤਿੰਨ ਤਾਂ ਜਿਹੜੇ ਐਸਪੀ ਰੈਂਕ ਦੇ ਮੁਲਾਜ਼ਮ ਤੇ ਡੀਐਸਪੀ ਤੇ ਐਸਐਚਓਜ਼ ਖੜੇ ਨੇ। ਤਾਂ ਤਕਰੀਬਨ ਦੇਖੋ ਕਿਸ ਤਰ੍ਹਾਂ ਵੀਆਈਪੀ ਕਲਚਰ ਦੀ ਗੱਲ ਕਰਨ ਵਾਲੇ ਅੱਜ ਆਪ ਵੀਆਈਪੀ ਕਲਚਰ ਦਾ ਸ਼ਿਕਾਰ ਹੋਏ ਨੇ। ਤਮਾਮ ਤਸਵੀਰਾਂ ਨੇ ਵੀਆਈਪੀ ਕਲਚਰ ਦੀਆਂ, ਜਿੱਥੇ ਕਹਿੰਦੇ ਵੀਆਈਪੀ ਕਲਚਰ ਖਤਮ ਕਰਾਂਗੇ, ਤਾਂ ਇਹ ਨੇ ਭਗਵੰਤ ਮਾਨ ਦੇ ਕਾਫਲੇ ਦੀਆਂ ਤਸਵੀਰਾਂ, ਜਿੱਥੇ ਕੁਝ ਦੇਰ ਬਾਅਦ ਭਗਵੰਤ ਮਾਨ ਨੇ ਪਹੁੰਚਣਾ ਹੈ। ਤਾਂ ਤਮਾਮ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜੇ ਕਹਿੰਦੇ ਹੁੰਦੇ ਸੀ ਕਿ ਅਸੀਂ
ਹੈਲੋ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। Love you too, love you too, love you too. ਵਾਹ ਜੀ ਵਾਹ। ਆ ਵੀਰ ਬਣ ਕੇ ਫੁੱਲ ਨਾ, ਆ ਜਿਹੜੇ ਸਿੱਧੇ ਹੀ ਫੁੱਲ ਮਾਰਦੇ ਹੋ, ਕਈ ਵਾਰੀ ਡੰਡੀ ਅੱਖ 'ਚ ਵੱਜ ਜਾਂਦੀ ਹੈ। ਮੈਂ ਤੁਹਾਡੇ ਜਜ਼ਬਾਤਾਂ ਨੂੰ ਸਮਝਦਾ, ਤੁਸੀਂ ਪਿਆਰ ਨਾਲ ਸੁੱਟ ਰਹੇ ਹੋ, ਪਰ ਕਈ ਵਾਰੀ ਨਾ ਡੰਡੀ ਜਿਹੜੀ ਹੈ, ਆ ਆ ਜਿਹੜੀ ਡੰਡੀ ਹੈ, ਆ ਇਹ ਅੱਖ 'ਚ ਵੱਜ ਜਾਂਦੀ। ਧੰਨਵਾਦ ਹੈ ਤੁਹਾਡਾ ਵੀਰੋ। ਅੱਜ ਤੁਹਾਡੇ ਕੋਲੇ ਪਹੁੰਚੇ ਆ ਬਠਿੰਡਾ ਲੋਕ ਸਭਾ ਸੀਟ ਦੇ ਉੱਤੇ ਸਾਡੇ ਬੇਹੱਦ ਇਮਾਨਦਾਰ, ਸੂਝਵਾਨ ਤੇ ਸਾਊ ਸਿਆਸਤਦਾਨ ਮੰਨੇ ਗਏ ਖੁੱਡੀਆਂ ਪਰਿਵਾਰ ਦੇ ਚਿਰਾਗ ਨੇ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਜੀ ਦੇ ਫਰਜ਼ੰਦ, ਸਾਡੇ ਮੰਤਰੀ ਮੰਡਲ ਦੇ ਵਿੱਚ ਖੇਤੀਬਾੜੀ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ, ਤੁਹਾਡੇ ਉਹ ਤੋ ਜਿੰਨੇ ਵੀ ਤੁਸੀਂ ਇੱਥੇ ਭਾਰੀ ਗਿਣਤੀ 'ਚ ਪਹੁੰਚੇ ਹੋ, ਆਪਾਂ ਕੋਈ ਕਿਸੇ ਨੂੰ ਇੱਥੇ ਡਰਾਉਣ ਨਹੀਂ ਆਏ, ਆਪਾਂ ਕੋਈ ਕਿਸੇ ਨੂੰ ਧਮਕਾਉਣ ਨਹੀਂ ਆਏ। ਹਾਂ, ਆਪਾਂ ਇੰਨਾ ਕੁ ਉਹਨਾਂ ਨੂੰ ਯਾਦ ਕਰਾਉਣ ਜ਼ਰੂਰ ਆਏ ਹਾਂ ਕਿ ਕਦੇ ਕਦੇ ਪੱਥਰ ਦਿਲ ਤੇ ਧਰ ਕੇ ਉਹ ਮੇਲਾ ਦੇਖਣਾ ਪੈ ਜਾਂਦਾ ਜਿਹੜਾ ਬੰਦੇ ਨੇ ਕਦੇ ਆਪ ਲੁੱਟਿਆ ਹੁੰਦਾ। ਜਦੋਂ ਘਰ ਮੂਹਰ ਦੀ ਲੰਘਾਂਗੇ, ਮੈਂ ਸੋਚਦਾ ਹੁੰਦਾ ਸੀ ਜਦੋਂ ਘਰ ਮੂਹਰ ਦੀ ਲੰਘਾਂਗੇ ਜਵਾਕ ਵੀ ਗੱਡੀਆਂ ਪਛਾਣਨਗੇ, ਪਾਪਾ ਉਹ ਮੇਰੇ ਵਾਲੀ, ਮੰਮੀ ਉਹ ਮੇਰੇ ਵਾਲੀ, ਤਾਂ ਪਾਪਾ ਮੰਮੀ ਕਹਿਣਗੇ ਚੁੱਪ ਕਰ ਜਾਓ, ਸਾਡੇ ਵਾਲੀਆਂ ਵੀ ਸੀ। ਇਹ ਐ ਕਦੇ ਕਿਸੇ ਦੀ ਜਗੀਰ ਨਹੀਂ ਹੁੰਦੀਆਂ। ਇਹਨਾਂ ਨੇ ਸਮਝ ਲਿਆ ਸੀ ਅਸੀਂ ਹੀ ਹੁੰਨੇ ਆ ਬਸ। ਜਿਹੜੇ ਆਹ ਦਰਖਤ ਹੈ, ਆਹ ਜਿਹੜੇ ਦਰਖਤ ਹੈ ਬਾਈ ਜੀ, ਇਹ ਕਿਸੇ ਹੋਰ ਪਿੰਡ ਹੈਗੇ ਇਹ ਦਰਖਤ? ਇਹ ਇਹ ਪਿੰਡ ਦੀ ਧਰਤੀ ਕੋਈ ਦੁਬਈ ਤੋਂ ਲਿਆਂਦੀ ਹੈ? ਦਰਖਤ ਦੁਬਈ ਦੇ ਨੇ ਇਹ। ਇਹ ਕਦੋਂ ਲਿਆਂਦੇ ਸੀ ਪਤਾ? ਇਨਵੈਸਟ ਪੰਜਾਬ ਨਾਂ ਦਾ ਇੱਕ ਪ੍ਰੋਗਰਾਮ ਕਰਾਇਆ ਸੀ ਉੱਥੇ ਮੋਹਾਲੀ, ਅੰਬਾਨੀ ਹੋਰੀ ਆਏ ਸੀ ਸਾਰੇ ਉੱਥੇ। ਉਹਨਾਂ ਉੱਥੇ ਡੈਕੋਰੇਸ਼ਨ ਕਰਨ ਵਾਸਤੇ ਆਹ ਦਰਖਤ ਮੰਗਾਏ ਸੀ ਦੁਬਈ ਤੋਂ, ਠੀਕ ਹੈ। ਉਹ ਤੋਂ ਬਾਅਦ ਇਨਵੈਸਟ ਉਸ ਤਾਂ ਕੀ ਕਰਾਉਣਾ ਸੀਗਾ, ਉਹ ਤਾਂ ਗੱਲ ਬਣੀ ਨਹੀਂ, ਪਰ ਵੀਰੋ ਆਉਂਦੇ ਹੋਏ ਦਰਖਤ ਵੀ ਪੱਟ ਕੇ ਘਰੇ ਲੈ ਆਏ ਯਾਰ। ਤੁਸੀਂ ਸੋਚ ਸਕਦੇ ਹੋ, ਇਹਨਾਂ ਤੋਂ ਉਮੀਦ ਕਰ ਸਕਦੇ ਹੋ ਕਿ ਆਪਣੇ ਪੰਜਾਬ ਦੀ ਇਹ ਕੋਈ ਰਾਖੀ ਕਰਨਗੇ? ਦਰਖਤ ਵੀ ਨਹੀਂ ਛੱਡੇ ਚੰਡੀਗੜ੍ਹ, ਘਰੇ ਲਿਆਓ ਹਰ ਕੁਝ ਘਰੇ। ਪਾਕਿਸਤਾਨ ਗਏ, ਜੇ ਮੈਂ ਪਾਕਿਸਤਾਨ ਜਾਵਾਂ ਨਾ, ਮੈਂ ਮੈਂ ਆ ਹੁਣੇ ਹੁਣੇ ਮੁੱਖ ਮੰਤਰੀ ਬਣਿਆ ਮਰੀਅਮ ਮਰੀਅਮ ਸ਼ਰੀਫ, ਨਵਾਜ਼ ਸ਼ਰੀਫ ਦੀ ਬੇਟੀ, ਉਧਰਲੇ ਪੰਜਾਬ ਦੀ ਮੁੱਖ ਮੰਤਰੀ ਬਣੀ। ਤੇ ਮਿਲਣ ਗਿਲਣ ਦਾ ਜੇ ਪ੍ਰੋਗਰਾਮ ਬਣੇ ਦੋਨੇ ਪੰਜਾਬਾਂ ਦਾ, ਮੈਂ ਕੀ ਮੰਗੂੰਗਾ ਉੱਥੇ? ਬਾਈ ਜੀ ਆਪਣੇ ਬਹੁਤ ਸਾਰੇ ਮੁੰਡੇ ਬੈਠੇ ਆ ਜਿਹੜੇ ਵੀਹ ਪੱਚੀ ਪੱਚੀ ਸਾਲ ਤੋਂ ਉਹਨਾਂ ਦੀਆਂ ਜੇਲ੍ਹਾਂ 'ਚ ਕੈਦ ਨੇ ਜਾਂ ਜੰਗੀ ਕੈਦੀ ਨੇ। ਮਤਲਬ ਇੱਥੇ ਬੁੱਤ ਲਾਈ ਬੈਠੇ ਆ, ਬਾਅਦ 'ਚ ਪਤਾ ਲੱਗਿਆ, ਮੇਰੇ ਕੋਲ ਚਾਰ ਪੰਜ ਕੇਸ ਐਸੇ ਆਏ ਨੇ, ਇੱਥੇ ਬੁੱਤ ਲਾਈ ਬੈਠੇ ਆ, ਬਾਅਦ 'ਚ ਪਤਾ ਲੱਗਿਆ ਉਹ ਤਾਂ ਉੱਥੇ ਜਿਉਂਦਾ, ਉਹ ਜੰਗ ਦੇ ਵਿੱਚ ਫੜ ਲਿਆ ਸੀ। ਮੈਂ ਉਹਨਾਂ ਨੂੰ ਛਡਾ ਕੇ ਲਿਆਉਂਗਾ ਵੀ ਐਂ ਕਰੋ ਪੱਚੀ ਸਾਡੇ ਦੇ ਦਿਓ, ਆਪਣੇ ਕੋਲੇ ਵੀ ਨੇ ਉਹਨਾਂ ਦੇ, ਪੱਚੀ ਸਾਡੇ ਤੋਂ ਲੈ ਲਓ, ਮੈਂ ਆ ਕਰੂੰਗਾ। ਇਹ ਗਏ ਸੀ ਪਾਕਿਸਤਾਨ, ਭੇਡੂ ਲੈ ਕੇ ਆਏ ਆ ਬਾਈ।
ਆ ਇੱਥੇ ਬੰਨੀ ਖੜੇ ਹਨ। ਕਦੇ ਪੰਜਾਬ ਬਾਰੇ ਸੋਚਿਆ ਬਈ? ਕਦੇ ਸੋਚ ਸਕਦੇ ਨੇ ਪੰਜਾਬ ਬਾਰੇ? ਕਿਹੜੀਆਂ ਗੱਲਾਂ ਯਾਰ, ਤੁਸੀਂ ਪਾਕਿਸਤਾਨ ਜਾਂਦੇ ਹੋ, ਤੁਸੀਂ ਮੁੰਡੇ ਦਾ ਕੀ ਛੱਡਣਾ, ਭੇਡੂ ਦੇ ਦਿਓ ਜੀ। ਆਓ ਭੇਡੂਆਂ ਜਿਹਾਂ ਨਾਲ ਇੱਕ ਦਿਨ ਵੀਡੀਓ ਜੀ ਵੀ ਪਾਈ ਸੀ ਉਹਨੇ, ਫਿਰ ਖੇਡੋ ਭੇਡੂਆਂ ਨਾਲ। ਹੁਣ ਫਿਰ ਲੋਕਾਂ ਨੇ ਕਹਿਤਾ ਹੈ ਹੈ ਜੀ ਚਾਲੀ ਪੰਜਾਹ ਰੰਗ ਦੇ ਕੁੱਤੇ। ਮੈਨੂੰ ਤਾਂ ਪਤਾ ਲੱਗਾ ਇਟਲੀ ਤੋਂ ਲਿਆ ਕੇ ਲਿਆਇਆ ਮਾਰਬਲ, ਜਿਹੜਾ ਪੱਥਰ ਹੈ ਨਾ ਇਟਲੀ ਤੋਂ ਲਿਆ ਕੇ ਲਿਆਂਦਾ। ਜੇ ਕਾਂ ਬਹਿ ਜੇ ਦੋਨੇ ਲੱਤਾਂ ਟੁੱਟ ਜਾਂਦੀਆਂ ਨੇ, ਤਿਲਕ ਜਾਂਦਾ ਕਾਂ। ਤੇ ਸਾਡੀਆਂ ਯਾਰ ਘਰਾਂ ਦੀਆਂ ਛੱਤਾਂ ਚ ਹੋਈ ਜਾਂਦੀਆਂ ਬਸ। ਸੋ ਵੀਰੋ, ਆਪਾਂ ਪੰਜਾਬ ਵਾਸਤੇ ਕੁਝ ਕਰਨਾ ਹੈ। ਆਪਾਂ ਇਹੋ ਜਿਹੇ ਪੰਤਾਲੀ ਡਿਗਰੀ ਟੈਂਪਰੇਚਰ 'ਚ ਨਹੀਂ ਨਿਕਲ ਸਕਦੇ ਵੀਰੋ। ਇਹ ਐਨੇ ਇਹੋ ਜਿਹੇ ਟੈਂਪਰੇਚਰ 'ਚ ਘੰਟਾ ਆ ਜੇ ਸੁਖਬੀਰ, ਮੈਂ ਸ਼ਰਤ ਲਾਉਣਾ ਇੱਕ ਘੰਟੇ ਬਾਅਦ ਚੱਕ ਕੇ ਲੈ ਕੇ ਜਾਣਾ ਪਊ ਤੇ ਕੱਦੂਆਂ ਨਾਲ ਮਾਲਿਸ਼ ਕਰਨੀ ਪਊ ਪੈਰਾਂ ਦੀਆਂ ਤਲੀਆਂ ਦੀ। ਹਾਂ, ਘਿਓ ਝੱਸਣਾ ਪਊ, ਫੇਰ ਕਿਤੇ ਸੁਰਤ ਆਊ। ਐਨੀ ਧੁੱਪ 'ਚ ਕਿਤੋਂ ਨਿਕਲੇ ਨੇ ਐਨੀ ਧੁੱਪ 'ਚ ਯਾਰ? ਨਾ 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 ਨਾ, ਟੈਂਪਰੇਚਰ ਪੁੱਛ ਕੇ ਬਾਹਰ ਜਾਂਦੇ ਆ। ਸੋ ਵੀਰੋ, ਅਸੀਂ ਆਪਾਂ ਆਮ ਆ, ਆਪਾਂ ਬੋਰ ਦੇ ਟੋਇਆਂ ਚੋਂ ਨਿਕਲੇ ਹੋਏ ਆ ਯਾਰ। ਆ ਕਿੱਡੀ ਕੀ ਗਰਮੀ ਹੈ, ਕਿਹੜੀ ਗਰਮੀ ਹੈ ਇਹ? ਬੋਰ ਦੇ ਟੋਇਆਂ ਚੋਂ ਨਿਕਲੇ ਹੋਏ ਆ। ਓਏ ਦੋ ਇੰਚ ਨਾਲੇ ਸਲੈਂਸਰ ਦੇ ਮੂਹਰੇ ਮੱਛਰਦਾਨੀ ਲਾ ਕੇ ਸੌਣ ਵਾਲੇ ਆਪਾਂ। ਸਾਡੀ ਰੀਸ ਕਰਨਗੇ ਇਹ? ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਖੜਾਂਗੇ। ਐਤਕੀ ਐਤਕੀ ਆਖਰੀ ਆਖਰੀ ਮੈਂਬਰ ਰਹਿ ਗਿਆ ਪਰਿਵਾਰ ਦਾ। ਬਸ ਫਿਰ ਆਪਸ ਚ ਗੱਲਾਂ ਕਰਿਆ ਕਰਨਗੇ ਪੰਜ ਜੂਨ ਤੋਂ ਬਾਅਦ। ਉਹ ਕਹਿੰਦਾ ਕਰੂ ਤੂੰ ਹਾਰ ਗਿਆ, ਉਹ ਕਹਿੰਦਾ ਤੂੰ ਕਿਹੜਾ ਜਿੱਤ ਗਈ। ਇੱਕ ਨਵੀਂ ਕਿੱਕਲੀ ਲਿਖੀ ਹੈ, ਨਵੀਂ ਕਿੱਕਲੀ ਲਿਖੀ ਅੱਜ ਹੀ। ਬਹੁਤ ਵਧੀਆ ਮੌਕਾ ਘਰੇ ਸੁਣਾਉਣ ਦਾ। ਆਵਾਜ਼ ਚੱਕਦੀ ਵੀ ਇੱਧਰ ਨੂੰ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉਹ ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ।
ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਬੜੀ ਲੰਮੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀਐ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ। ਮੇਰਾ ਉੱਡਿਆ ਪਿਆ ਸਕੂਨ ਵੇ, ਮੇਰਾ ਉੱਡਿਆ ਪਿਆ ਸਕੂਨ ਵੇ, ਨਾਲੇ ਸੁੱਕੀ ਜਾਵੇ ਖੂਨ ਵੇ। ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ। ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ ਬਾਦਲਾਂ ਦੀ ਰਾਜਨੀਤੀ ਚੋਂ ਚਾਰ ਜੂਨ ਤੋਂ ਬਾਅਦ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬਹੁਤ ਸਤਿਕਾਰਯੋਗ ਮੇਰੇ ਭੈਣ ਭਰਾਓ, ਬਜ਼ੁਰਗੋ, ਵੀਰੋ, ਸਰਦਾਰ ਭਗਵੰਤ ਸਿੰਘ ਜੀ ਮਾਨ, ਪੰਜਾਬ ਦੀ ਸ਼ਾਨ, ਜਿਨੇ ਪੰਜਾਬ ਦੇ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਹੈ, ਅੱਜ ਆਪਣੀ ਲੋਕ ਸਭਾ ਦੀ ਇਸ ਵੱਡੀ ਚੋਣ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਉਣ ਲਈ, ਤੁਹਾਨੂੰ ਉਤਸ਼ਾਹਤ ਕਰਨ ਲਈ, ਦਿਸ਼ਾ ਨਿਰਦੇਸ਼ ਦੇਣ ਲਈ ਆਏ। ਮੈਂ ਇਹਨਾਂ ਦਾ ਧੰਨਵਾਦੀ ਹਾਂ। ਆਪਾਂ ਆਪੋ ਆਪਣੀਆਂ ਡਿਊਟੀਆਂ, ਇੱਕ ਇੱਕ ਭੈਣ ਭਰਾ ਆਪਣੇ ਆਪ ਨੂੰ ਗੁਰਮੀਤ ਸਮਝੋਗੇ ਤੇ ਆਪਣੀ ਵੱਡੀ ਜੀਤ ਹੋਊਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ। ਹੁਣ ਕਹਿ ਕੇ ਫਰਜ਼ ਨਿਭਾਉਣਾ ਏ, ਹੁਣ ਕਹਿ ਕੇ ਫਰਜ਼ ਨਿਭਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ, ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ। ਹੋਣਗੇ ਕੇ ਫਰਜ਼ ਨਿਭਾਉਣਾ ਏ।